ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹਾਂ ਤੇ ਮੈਂ ਸ੍ਰੀ ਅਮਰਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ ਤੇ ਅੱਜ ਉਹ ਮੈਂ ਮਾਡਲ ਤਿਆਰ ਕੀਤਾ ਹੈ ਪੰਜ ਧਾਰਮਿਕ ਖਾਨਾ ਦਾ ਮਾਡਲ ਹੈ ਜੋ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਹਿਸਟਰੀ ਦੇ ਵਿੱਚ ਬਣਨ ਜਾ ਰਹੀ ਹੈ ਕਿ ਅਮਰਸਰ ਤੋਂ ਚੱਲ ਕੇ ਫਿਲੀਪੀਨ ਦੇ ਇੱਕ ਸਿੱਖ ਅਜਾਇਬ ਘਰ ਦੇ ਵਿੱਚ ਜੋ ਕਿ ਉਰਦਨਿਤਾ ਸਿਟੀ ਦੇ ਵਿੱਚ ਗੁਰਸ਼ਬਦ ਪ੍ਰਕਾਸ਼ ਗੁਰਦੁਆਰੇ ਦੇ ਵਿੱਚ ਸਜੂਬਤ ਹੋਣਗੇ ਤੇ ਇਹ ਜੋ ਮਾਡਲ ਨੇ ਸ੍ਰੀ ਦਰਬਾਰ ਸਾਹਿਬ ਅਮਰਸਰ ਸਾਹਿਬ ਜੀ ਦਾ ਸ੍ਰੀ ਨਨਕਾਣਾ ਸਾਹਿਬ ਤਖਤ ਸ੍ਰੀ ਕੇਸਗੜ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਛੋਟੇ ਸਹਿਬਜ਼ਾਦਿਆਂ ਦਾ ਸ਼ਹੀਦੀ ਵਾੜਾ ਜੋ ਨੀਅਾਂ ਚ ਖਲੋਤਿਆਂ ਦਾ ਜੋ ਦ੍ਰਿਸ਼ ਹੈ ਉਸ ਨੂੰ ਦਰਸਾਉਂਦੇ ਮਾਡਲ ਤਿਆਰ ਕੀਤੇ ਗਏ ਕਿ ਮਕਸਦ ਕੀ ਇਹ ਜੋ ਮੇਨ ਮਕਸਦ ਹੈ ਸਿੱਖ ਇਤਿਹਾਸ ਦਾ ਪ੍ਰਚਾਰ ਪ੍ਰਸਾਰ ਪੂਰੀ ਦੁਨੀਆ ਦੇ ਵਿੱਚ ਹੋਵੇ ਉਸ ਇਤਿਹਾਸ ਨੂੰ ਦਰਸਾਉਂਦਾ ਕਿਉਂਕਿ ਜਿੱਥੇ ਇਤਿਹਾਸਕ ਮਾਡਲ ਸਾਬਿਤ ਹੋਣਗੇ ਨਾਲ ਨਾਲ ਸਮੁੱਚਾ ਇਤਿਹਾਸ ਅਨੇਕ ਨੇ ਅਲੈਕਾ ਨਿਕਾਂ ਭਾਸ਼ਾਵਾਂ ਦੇ ਵਿੱਚ ਨਾਲ ਲਿਖਿਆ ਜਾਏਗਾ ਤੇ ਮੇਨ ਮਕਸਦ ਜਿਹੜਾ ਹੁੰਦਾ ਸਾਡਾ ਯੂਥ ਹੈ ਕਿਤੇ ਨਾ ਕਿਤੇ ਵਿਦੇਸ਼ਾਂ ਦੇ ਵਿੱਚ ਬਹਿ ਕੇ ਕੁਝ ਕੰਟਰੀਆਂ ਦੇ ਵਿੱਚ ਇਤਿਹਾਸ ਤੋਂ ਦੂਰ ਹੁੰਦਾ ਜਾ ਰਿਹਾ ਉਸ ਇਤਿਹਾਸ ਨੂੰ ਫਿਰਦਿਆਂ ਵਿੱਚ ਜਿੰਦਾ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਕਿ ਜਿਹੜਾ ਜਾਣੇ ਕਿਨੇ ਮੁੜ ਜਾਣੇ ਇਸ ਤਰ੍ਹਾਂ ਇਹ ਸ਼ਿਪਿੰਗ ਰਾਹੀਂ ਬੜੀ ਜਲਦੀ ਉੱਥੇ ਫਿਲੀਪੀਨ ਦੇ ਵਿੱਚ ਭੇਜੇ ਭੇਜੇ ਜਾਣਗੇ ਤੇ ਜ਼ਿਕਰਯੋਗ ਹੈ ਕਿ ਜਦੋਂ ਉੱਥੋਂ ਸੰਘਟਾ ਵੱਲੋਂ ਹੁਕਮ ਲਾਇਆ ਗਿਆ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਇੱਥੇ ਸਿੱਖ ਜਾਬ ਦੇ ਵਿੱਚ ਭੇਜੇ ਜਾਣ ਅਜਾਇਬਕਰ ਦੇ ਵਿੱਚ ਤਾਂ ਦਾਸ ਕੈਨੇਡਾ ਦੀ ਧਰਤੀ ਤੋਂ ਸਪੈਸ਼ਲ ਚੱਲ ਕੇ ਇੱਥੇ ਇਹ ਮਾਡਲ ਤਿਆਰ ਕਰਕੇ ਮੇਰੀ ਟੀਮ ਹੈਗੀ ਹੈ ਮੇਰਾ ਪਰਿਵਾਰ ਹੈ ਸਾਰੇ ਨਾਲ ਮਿਲ ਕੇ ਅਸੀਂ ਮਾਡਲ ਤਿਆਰ ਕੀਤੇ ਹੈ ਤੇ ਇਹ ਮਾਡਲ ਸੋਲਿਡ वुਡ ਫਾਈਬਰ ਤੇ ਸੋਲਿਡ ਜਿਹੜੇ ਪੇਂਟ ਹੁੰਦੇ ਆ ਆਟੋ ਪੇਂਟ 2K ਉਹਨਾਂ ਨੂੰ ਯੂਜ਼ ਕਰਕੇ ਬਣਾਏ ਗਏ ਇਹ ਲਾਈਫ ਟਾਈਮ ਇਹਨਾਂ ਦੀ ਬੁਨਿਆਦ ਹੈ ਤੇ ਇਹਨਾਂ ਨੂੰ ਅਜਾਇਬਕਰਾਂ ਦੇ ਨਾਲ-ਨਾਲ ਜਿਹੜੇ ਨਗਰ ਕੀਰਤਨ ਆ ਜਾਂ ਹੋਰ ਅਸਥਾਨਾਂ ਤੇ ਵੀ ਸਜੋਬਿਤ ਕੀਤਾ ਜਾ ਸਕਦਾ ਹੈ ਜਿਸ ਦੇ ਨਾਲ ਕੀ ਦੇਸ਼ ਦੇ ਇਥੇ ਸੰਕਟਾਂ ਦਾ ਹੱਲ ਲੈ ਸਕਦਾ ਉਹਨਾਂ ਤੋਂ ਇਲਾਵਾ ਜਿਹੜੇ ਹੈਗੇ ਆ 17 ਵਰਲਡ ਰੈਕੋਰਡਸ 7 ਨੈਸ਼ਨਲ ਰਿਕਾਰਡ ਮੇਰੇ ਨਾਂ ਤੇ ਦਰਜਾ ਤੇ ਇਹਨਾਂ ਦੇ ਬਲਬੁੱਤੇ ਤੇ 10 ਦਸ ਨੂੰ ਪਿਛਲੇ 3 ਸਾਲ ਪਹਿਲਾਂ ਕੈਨੇਡੀਅਨ ਗਵਰਨਮੈਂਟ ਨੇ ਡਾਇਰੈਕਟ ਪੀਆਰ ਸਨੇ ਪ੍ਰਵਾਰ ਦਿੱਤੀ ਸੀ ਤੇ ਇਹਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੂਗਾ ਕਿ ਦਸਾਂ ਪਾਸ਼ਾ ਦੇ ਜਨਮ ਸਥਾਨਾਂ ਦੇ ਮਾਡਲ ਪੰਜ ਤਰਤ ਸਹਿਬਾਂ ਦੇ ਮਾਡਲ ਵੀ 10 ਕਿਲੋ ਬਣਾਏ ਗਏ ਨੇ ਹੋਰ ਅਨੇਕਾਂ ਪਾਕਿਸਤਾਨ ਦੇ ਵੀ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਏ ਨੇ ਜੂਨ 1984 ਕੱਲੂ ਘਾਰੇ ਦਾ ਵੀ ਮਾਡਲ 10 ਕਿਲੋ ਬਣਾ ਕੇ ਅਨੇਕਾਂ ਲੋਕਾਂ ਦੇ ਵਿੱਚ ਦਿੱਤਾ ਗਿਆ ਹੈ ਤੇ ਮੇਰਾ ਮੇਨ ਮਕਸਦ ਇਹ ਹੀ ਹੁੰਦਾ ਇਸ ਕਲਾ ਦੇ ਨਾਲ ਨਾਲ ਜੋ ਸਿੱਕੇ ਇਤਿਹਾਸ ਹੈ ਸਾਡਾ ਦੇਸ਼ ਵਿਦੇਸ਼ ਦੇ ਵਿੱਚ ਪਹੁੰਚ ਸਕੇ। ਇਤਿਹਾਸ ਤੇ ਪਹਿਲੀ ਵਾਰੀ ਇਹ ਹੋ ਰਿਹਾ ਕਿ ਫਿਲੀਪੀਨ ਦੀ ਤੱਤੀ ਤੇ ਕੋਈ ਸਿੱਕਾ ਜਾਇਬਕਰ ਬਣਿਆ ਹੋਵੇ ਕਿਉਂਕਿ ਮੇਰੇ ਮਿੱਤਰ ਨੇ ਸਰਦਾਰ ਹਰਪਿੰ ਸਿੰਘ ਦੀ ਬਖੂ ਜੋ ਕੌਮੀ ਬੁਲਾਰੇ ਨੇ ਤੇ ਉਹਨਾਂ ਵੱਲੋਂ ਅਤੇ ਸਮੂਹ ਸੰਤਾ ਜਿਹੜੀਆਂ ਹੈਗੀਆਂ ਉਰਦਾ ਰੇਤਾ ਸਿਟੀ ਦੀਆਂ ਫਿਲੀਪੀਨ ਤੋਂ ਉਹਨਾਂ ਵੱਲੋਂ ਹੁਕਮ ਲਾਇਆ ਗਿਆ ਸੀਗਾ ਕਿ ਇਸ ਤਰ੍ਹਾਂ ਦਾ ਜੋ ਅਜਾਇਬਕਰ ਬਣਾ ਕੇ ਸਾਡੀ ਕੌਮ ਨੂੰ ਸਮਰਪਿਤ ਕੀਤਾ ਜਾਵੇ ਤੇ ਮੇਰੇ ਮਨ ਨੂੰ ਬੜੀ ਪ੍ਰਸੰਤਾ ਹੁੰਦੀ ਹੈ ਮੈਂ ਸ਼ੁਕਰ ਅਦਾ ਕਰਦਾ ਹਾਂ ਗੁਰੂ ਰਾਮਦਾਸ ਪਾਸ਼ਾ ਜੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸੇਵਾ ਦਾਸ ਦੇ ਪਾਸੋਂ ਲਈ ਨੈਕਸਟ ਬੜੀ ਜਲਦੀ ਆਪਾਂ ਖਾਲਸਾ ਰਾਜ ਨੂੰ ਸਮਰਪਿਤ ਕਰਦੇ ਕੋਈ ਮਾਡਲ ਲੈ ਕੇ ਆਵਾਂਗੇ ਜਿਹਦੇ ਨਾਲ ਸਾਡੇ ਸਿੱਖ ਇਤਿਹਾਸ ਤੋਂ ਪੂਰੀ ਦੁਨੀਆ ਜਾਣੂ ਹੋ ਸਕੇ ਤੇ ਬੜੀ ਜਲਦੀ ਕਿਸੇ ਸਿੱਖ ਜਾਇਬ ਕਰਦੇ ਸਿ ਸੋਭਿਤ ਕਰਾਂਗੇ ਮੈਂ ਦੇਸ਼ ਦੇ ਇਤਿਹਾਸਕਾਂ ਅਕਿ ਇਹ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਵਾ ਕੇ ਆਪਣੇ ਆਪਣੇ ਗੁਰਦੁਆਰਾ ਸਾਹਿਬਾਂ ਲਈ ਨਗਰ ਕੀਰਤਨਾਂ ਲਈ ਬਣਵਾ ਕੇ ਰੱਖੇ ਜਾਣ ਤਾਂ ਕਿ ਨਾਲ ਇਤਿਹਾਸ ਹੈ ਜਿਹੜਾ ਉਹਦੇ ਨਾਲ ਸਿੱਖ ਪੀੜੀ ਜੁੜੀ